ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਇਸ ਵਕਤ ਖੜੇ ਆ ਬਰਨਾਲੇ ਟਰੈਕਟਰ ਦੀ ਮੰਡੀ ਤੇ। ਬਾਈ ਗੁਲਾਬ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ, ਕਿੰਨੇ ਟਰੈਕਟਰ ਨੇ, ਕੀ ਕੰਡੀਸ਼ਨ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਵਧੀਆ ਵਧੀਆ ਭਰਾ।
ਠੀਕ ਹੈ। ਅੱਗੇ ਨਾਲੋਂ ਮੰਡੀ ਜ਼ਿਆਦਾ ਭਰਨ ਲੱਗ ਗਈ ਨਾ?
ਹਾਂ, ਹੁਣ ਕੰਮ ਚੱਲ ਪਿਆ।
ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਨੇ ਜੀ?
ਆਪਾਂ ਅੱਜ ਆਪਣੇ ਕੋਲ ਪੰਜ ਛੇ ਟਰੈਕਟਰ ਆਇਆ ਜੀ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਸਪੈਸ਼ਲ ਐਡੀਸ਼ਨ ਵਾਲਾ।
ਠੀਕ।
ਬਹੁਤ ਵੇਚੇ ਨੇ ਨਾ ਇਹ ਵੀ?
ਹਾਂ ਜੀ।
ਠੀਕ ਹੈ ਜੀ। ਤੇ ਬਾਈ ਕਾ ਪੂਰਾ ਘੈਂਟ ਟਰੈਕਟਰ ਹੈਗਾ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਅਠਾਰਾਂ ਮਾਡਲ ਹੈ ਜੀ।
ਠੀਕ ਹੈ, ਅਠਾਰਾਂ ਮਾਡਲ ਹੈਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਜੂਜੀ ਗੇਅਰ ਵਾਲਾ।
ਹਾਂ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਨਾਲ ਦੇ ਹੈਗੇ, ਅੱਸੀ ਪੈਸੇ ਮੰਗੂ ਜੀ।
ਠੀਕ ਹੈ ਜੀ, ਨਾਲ ਦੇ ਟਾਇਰ ਨੇ ਅੱਸੀ ਪੈਸੇ, ਅੱਸੀ ਪਚਾਸੀ ਪੈਸੇ। ਤੇ ਸਾਰਾ ਟਰੈਕਟਰ ਓਰੀਜਨਲ?
ਸਾਰਾ ਓਰੀਜਨਲ, ਗਾਰੰਟੀ ਹੋਊ।
ਠੀਕ ਹੈ ਜੀ। ਤੇ ਪੰਜਾਬ ਨੰਬਰ ਹੈਗਾ?
ਪੰਜਾਬ ਨੰਬਰ ਟਰੈਕਟਰ ਆਪਣੇ ਕੋਲ ਜਿੰਨੇ ਆ ਸਾਰੇ ਪੰਜਾਬ ਨੰਬਰ ਨੇ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਬਾਈ ਜੀ?
ਇਹਦੀ ਡਿਮਾਂਡ ਛੇ ਲੱਖ ਪਚਾਸੀ ਹਜ਼ਾਰ ਰੁਪਏ ਕਰਦੇ ਜੀ।
ਠੀਕ ਹੈ ਜੀ। ਤੇ ਮਾਨਤਾਨ ਹੋ ਜਾਊਗਾ?
ਮਾਣ ਤਾਨ ਪੂਰਾ ਹੁੰਦਾ ਜੀ।
ਠੀਕ ਹੈ ਬਾਈ ਜੀ। ਤੇ ਅਗਲਾ ਹੈਗਾ ਲੈ ਬਾਈ ਜੀ ਨੌ ਸੌ ਤਰੇਹਠ, ਮੁੰਡੇ ਦਾ ਕਹਿੰਦੇ ਫੇਵਰੇਟ ਟਰੈਕਟਰ ਹੈਗਾ ਇਹ।
ਨੌ ਸੌ ਤਰੇਹਠ। ਹਾਂ ਜੀ।
ਠੀਕ ਹੈ ਜੀ। ਬਾਈ ਕਹਿੰਦਾ ਪੂਰਾ ਘੈਂਟ ਲੱਗਦਾ ਹੈਗਾ ਮੈਨੂੰ, ਮੇਰਾ ਸਾਰਿਆਂ ਨਾਲੋਂ ਫੇਵਰੇਟ ਟਰੈਕਟਰ ਇਹੀ ਹੈਗਾ। ਤੇ ਕਮੈਂਟ ਤੁਸੀਂ ਵੀ ਕਰਕੇ ਦੱਸਿਓ ਬਾਈ ਜੀ, ਤੁਹਾਨੂੰ ਕਿੱਦਾਂ ਦਾ ਲੱਗਦਾ ਹੈਗਾ, ਤੁਹਾਡਾ ਕਿਹੜਾ ਟਰੈਕਟਰ ਫੇਵਰੇਟ ਹੈ। ਕਿੰਨੇ ਮਾਡਲ ਆ ਬਾਈ ਜੀ?
ਇਹ ਵੀਹ ਮਾਡਲ ਹੈ ਜੀ।
ਠੀਕ ਹੈ ਜੀ, ਫੁੱਲ ਟੌਪ ਮਾਡਲ ਜਿਹਨੂੰ ਕਹਿੰਦੇ ਨੇ। ਠੀਕ ਹੈ ਜੀ। ਤੇ ਵੀਹ ਮਾਡਲ, ਕਿੰਨੇ ਘੰਟੇ ਚੱਲੇ ਗੁਲਾਬ ਬਾਈ?
ਇਹ ਨੌ ਸੌ ਪੰਦਰਾਂ ਸੋਲਾਂ ਘੰਟੇ ਚੱਲੇ ਹੋਏ ਜੀ।
ਠੀਕ ਹੈ ਜੀ, ਹਜ਼ਾਰ ਤੋਂ ਥੱਲੇ ਥੱਲੇ ਚੱਲਿਆ ਹੋਇਆ।
ਥੱਲੇ ਆਏ।
ਠੀਕ ਹੈ ਜੀ। ਤੇ ਪੰਜ ਸਟਾਰ ਚ ਆ ਗਿਆ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਪਏ ਨੇ ਜੀ?
ਇਹਦੇ ਰੇਟ ਨਾਲ ਦੇ ਟਾਇਰ ਨੇ ਨੱਬੇ ਪੈਸੇ।
ਠੀਕ ਹੈ ਜੀ, ਨੱਬੇ ਪੈਸੇ ਟਾਇਰ ਨੇਗੇ ਨਾਲ ਦੇ। ਇਹ ਵੀ ਸਾਰਾ ਟਰੈਕਟਰ ਓਰੀਜਨਲ ਹੈ ਜਿੰਨਾ ਵੀ ਹੈਗਾ, ਕੰਡੀਸ਼ਨ ਦਾ ਵੀ ਕੋਕਾ ਪੀਸ ਹੈਗਾ।
ਹਾਂ ਹਾਂ ਜੀ।
ਤੇ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਛੇ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਠੀਕ ਹੈ, ਛੇ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਲੋਨ ਵਗੈਰਾ ਕਰਾ ਕੇ ਦੇ ਦੋਗੇ?
ਤਾਂ ਲੋਨ ਕਰਵਾ ਦਾਂਗੇ।
ਠੀਕ ਹੈ ਜੀ, ਲੋਨ ਵਗੈਰਾ ਵੀ ਬਾਈ ਕਹਿੰਦਾ ਕਰਵਾ ਕੇ ਦੇ ਦਾਂਗੇ।
ਹਾਂ।
ਤੇ ਅਗਲਾ ਹੈਗਾ ਬਾਈ ਜੀ ਅੱਠ ਸੌ ਪਚਵੰਜਾ, ਇਹ ਵੀ ਜਮਾ ਮੈਂ ਕਹਿੰਦਾ ਨਵੀਂ ਹੈ।
ਅੱਠ ਸੌ ਥ੍ਰੀ ਸਪੀਡ, ਜਮਾ ਨਵਾਂ ਹਾਰ ਪਾਇਆ ਬਾਈ ਮਾਡਲ।
ਹਾਰ ਵੀ ਕਹਿੰਦੇ ਨਾਲ ਦਾ ਹੈਗਾ ਅਜੇ ਤੱਕ। ਇਹ ਕਿੰਨੇ ਘੰਟੇ ਚੱਲਿਆ ਹੈਗਾ?
ਹਾਂ, ਇਹ ਆਪਾਂ ਚੈੱਕ ਕਰ ਲਿਆ।
ਤੇ ਲੈ ਬਾਈ, ਚੈੱਕ ਕਰਕੇ ਦੱਸ ਦਾਂਗੇ ਆਪਾਂ ਕਿੰਨੇ ਕੁ ਘੰਟੇ ਚੱਲਿਆ ਹੈਗਾ।
ਇਹ ਇੱਕ ਸੌ ਚੁਹੱਤਰ ਘੰਟੇ ਚੱਲਿਆ ਹੋਇਆ ਜੀ।
ਇੱਕ ਸੌ ਤਿਹੱਤਰ ਓਨਲੀ।
ਚੁਹੱਤਰ।
ਲੈ ਬਾਈ, ਇੱਕ ਸੌ ਸੱਤਰ ਘੰਟੇ ਚੱਲਿਆ ਹੋਇਆਗਾ। ਤੇ ਨਵੇਂ ਟਰੈਕਟਰ ਆਪਣੇ ਕੋਲ ਹੀ ਮੰਗਣਾ ਜ਼ਿਆਦਾ ਮਿਲਦੇ ਨੇ। ਤੇ ਕਵਰ ਕਵਰ ਵੀ ਹਜੇ ਤੱਕ ਨਾਲ ਦੇ ਹੋਣਗੇ।
ਹਾਂ, ਨਾਲ ਦੇ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਇਹਨਾਂ ਦਾ ਕੁਝ ਹੋ ਹੀ ਨਹੀਂ ਨਾ ਅਜੇ।
ਜਮਾ ਨਵਾਂ ਯਾਰ, ਜਿਹੜਾ ਏਜੰਸੀ ਹੱਕ ਲੈਣਾ ਉਹ ਆਗਾ।
ਠੀਕ ਆ ਬਾਈ ਜੀ। ਤੇ ਕੀ ਡਿਮਾਂਡ ਹੈ ਜੀ ਗੁਲਾਬ ਦੀ?
ਇਹਦੀ ਡਿਮਾਂਡ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ, ਸੱਤ ਲੱਖ ਪੈਂਹਠ ਹਜ਼ਾਰ ਰੁਪਇਆ। ਲੈ ਵੀ ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈਗੀ। ਤੇ ਸਾਈਡ ਗੇਅਰ ਚ ਹੈਗਾ, ਇਹਨੂੰ ਵੀ ਝੋਟਾ ਗੇਅਰ ਵਾਲਾ ਕਹਿੰਦੇ ਨੇ ਨਾ।
ਜਮਾ।
ਠੀਕ ਹੈ ਜੀ। ਤੇ ਅਗਲਾ ਗੱਲ ਹੈ ਵੀ ਜੀ ਡੀ ਆਈ ਪੈਂਤੀ ਦਾ ਸੋਨਾਲੀਕਾ, ਇਹ ਕਿੰਨੇ ਮਾਡਲ ਹੈ ਜੀ?
ਇਹ ਦਸ ਮਾਡਲ ਹੈ ਜੀ।
ਦਸ ਮਾਡਲ ਹੈਗਾ, ਸਾਦੇ ਸਟੀਅਰਿੰਗ ਵਾਲਾ ਹੈਗਾ।
ਹਾਂ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਦੁਬਾਰੇ ਦੇ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਦੇ।
ਠੀਕ ਹੈ ਜੀ, ਦੁਬਾਰੇ ਦੇ ਨੱਬੇ ਪਚਾਨਵੇਂ ਪੈਸੇ।
ਦੁਬਾਰੇ।
ਤੇ ਡਿਸਟ੍ਰੀਬਿਊਟਰ ਲੱਗਿਆ?
ਡਿਸਟ੍ਰੀਬਿਊਟਰ ਨਹੀਂ ਹੈਗਾ।
ਤੇ ਪੀ ਬੀ ਅਠਵੰਜਾ ਨੰਬਰ ਹੈਗਾ।
ਹਾਂ।
ਤੇ ਕੀ ਡਿਮਾਂਡ ਹੈ ਬਾਈ ਜੀ?
ਇਹ ਡਿਮਾਂਡ ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਇਹ ਤਾਂ ਨਹੀਂ ਲੋਨ ਹੋਣਾ ਨਾ?
ਹਾਂ, ਇਹਦੇ ਨੂੰ ਦਸ ਤੋਂ ਉੱਤੇ ਵਾਲੇ ਦਾ ਹੁੰਦਾ।
ਠੀਕ ਹੈ ਜੀ। ਬਾਕੀ ਜੇ ਇੱਕ ਵਾਰੀ ਚੈੱਕ ਕਰ ਲਗੇ ਵਾਰ ਹੋ ਸਕਦਾ ਹੈਗਾ, ਪਰ ਸੌ ਪਰਸੈਂਟ ਨਹੀਂ ਕਹਿ ਸਕਦੇ।
ਹਾਂ ਹਾਂ।
ਠੀਕ ਹੈ ਜੀ। ਤੇ ਅਗਲਾ ਫਿਰ ਅੱਜ ਮੈਂ ਕਹਿੰਦਾ ਅੱਠ ਸੌ ਪਚਵੰਜਾ ਦਾ ਫੇਰ ਢੇਰ ਲਾਈ ਰੱਖਿਆ ਹੈ।
ਅੱਠ ਹਾਂ ਜੀ।
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਚੌਦਾਂ ਮਾਡਲ ਹੈ ਜੀ।
ਲੈ ਵੀ ਚੌਦਾਂ ਮਾਡਲ ਹੈਗਾ, ਫੋਰ ਸਟਾਰ, ਰਿਵਰਸ ਪੀਟੀਓ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ।
ਹਾਂਜੀ।
ਠੀਕ ਹੈ ਜੀ।
ਕ੍ਰਾਸ ਕਰੀ ਜਰਾ।
ਕਲਾਸ ਕਰਦੇ ਇੰਜਨ ਵਾਲਾ ਤੇ ਜਿਹਦੀ ਕਿਤੇ ਡਿਮਾਂਡ ਵੱਧ ਹੈਗੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਗੁਲਾਬ ਬਾਈ?
ਇਹਦੇ ਨਾਲ ਦੇ ਟਾਇਰ ਜੀ ਸੱਠ ਤੋਂ ਲੈ ਕੇ ਸੱਤਰ ਪੈਸੇ ਨਾਲ ਦੇ ਟਾਇਰ ਲੈਣੇ ਪਏ।
ਠੀਕ ਹੈ ਜੀ, ਸੱਠ ਤੋਂ ਲੈ ਕੇ ਸੱਤਰ ਪੈਸੇ ਹਜੇ ਤੱਕ ਨਾਲ ਦੇ ਟਾਇਰ ਹੈਗੇ।
ਹਾਂ ਜੀ।
ਠੀਕ ਹੈ, ਨਾਲ ਦੇ ਟਾਇਰਾਂ 'ਚ ਬਾਈ ਚੌਦਾਂ ਮਾਡਲ ਹੈਗਾ, ਸੈਂਟਰ ਗੇਅਰ ਚ ਹੈਗਾ।
ਹਾਂਜੀ।
ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਚਾਰ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਹੈ, ਚਾਰ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਕੀ ਜਿੰਨਾ ਹੈਗਾ ਟਰੈਕਟਰ ਸਾਰਾ ਓਰੀਜਨਲ ਹੀ ਹੈ।
ਇਹਦੇ ਨਾਲ ਜੀ।
ਠੀਕ ਹੈ ਜੀ। ਬਾਕੀ ਇਹਦਾ ਆਪਾਂ ਕਹਿ ਸਕਦੇ ਹੈਗੇ ਨਾ, ਜਿਹੜੇ ਟਰੈਕਟਰ ਹੋਣਗੇ ਆਪਾਂ ਵੈਸੇ ਪਹਿਲਾਂ ਕਹਿ ਦੱਸ ਦਣਗੇ ਵੀ ਹਾਂ ਜੇ ਕੋਈ ਘਾਟ ਵਾਧ ਹੈਗੀ ਆ ਤੇ ਕਾਗਜ਼ ਪੱਤਰਾਂ ਦੇ ਸੌ ਪਰਸੈਂਟ ਗਾਰੰਟੀ ਮਿਲਣਗੇ।
ਹਾਂ,
ਤੇ ਅਗਲਾ ਤੁਹਾਨੂੰ ਦਿਖਾਵਾਂਗੇ ਸੋਨਾਲੀਕਾ ਸੱਤ ਸੌ ਪੰਜਾਹ ਦਾ ਐਚ ਡੀ ਐਮ ਵਾਲਾ, ਤੇ ਇਹ ਵੀ ਕਹਿੰਦੇ ਘੱਟ ਖਰਚੇ ਵਾਲਾ।
ਸੱਤ ਸੌ ਪੰਜਾਹ। ਹਾਂ,
ਠੀਕ ਹੈ ਜੀ। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਚੌਦਾਂ ਮਾਡਲ ਹੈ।
ਇਹ ਵੀ ਚੌਦਾਂ ਮਾਡਲ ਹੈਗਾ ਤੇ ਕੰਡੀਸ਼ਨ ਬਾਕੀ ਚੈੱਕ ਵੀ ਕਰ ਸਕਦੇ ਹੋਗੇ, ਓਕੇ ਰਿਪੋਰਟ ਦਾ।
ਹਾਂ ਜੀ।
ਤੇ ਟਾਇਰਾਂ ਟੱਪਿਆਂ ਦੀ ਗੱਲ ਕਰੀਏ ਬਾਈ?
ਤੇ ਇਹਦੇ ਇਹਦੇ ਵੀ ਟਾਇਰ ਨਾਲ ਦੇ ਜੀ, ਇਹਦੇ ਸੱਠ ਤੋਂ ਲੈ ਕੇ ਸੱਤਰ ਪੈਸੇ ਇਹਦੇ ਜੀ।
ਠੀਕ ਹੈ ਜੀ। ਵੈਸੇ ਪਵਾ ਤਾਂ ਆਪਾਂ ਨਵੇਂ ਵੀ ਸਕਦੇ ਸੀਗੇ, ਪਰ ਕਹਿੰਦਾ ਨਾਲ ਦੇ ਵਾਲੇ ਦੀ ਗੱਲ ਅਲੱਗ ਹੀ ਹੁੰਦੀ ਹੈਗੀ।
ਹਾਂ ਹਾਂ ਜੀ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਵੀ ਬਾਕੀ ਪਾਵਰ ਸਟੀਅਰਿੰਗ ਹੈਗਾ, ਚੌਦਾਂ ਮਾਡਲ ਹੈਗਾ। ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ, ਸਾਈਡ ਗੇਅਰ ਚ ਹੈਗਾ ਤੇ ਕੰਡੀਸ਼ਨ ਦਾ ਵੀ ਓਕੇ ਹੈਗਾ।
ਹਾਂ ਜੀ।
ਬਾਕੀ ਮੀਟਰ ਵਗੈਰਾ ਸਾਰਾ ਕੁਝ ਓਕੇ ਹੈਗਾ ਨਾ?
ਹਾਂ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਆਪਣਾ?
ਆਪਣਾ ਮੋਬਾਈਲ ਨੰਬਰ ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ ਜੀ।
ਠੀਕ ਹੈ ਬਾਈ ਜੀ। ਤੇ ਬਾਕੀ ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਆਪਣਾ ਸ਼ੋਰੂਮ ਆ, ਤੇ ਕਿਰਾਏ ਲਈ ਹੁਣ ਵੀ ਟਰੈਕਟਰ ਦੇ ਦੇਣੇ ਨੇ।
ਹਾਂ ਜੀ। ਹਾਂ ਜੀ।
ਠੀਕ ਹੈ ਬਾਈ ਜੀ, ਧੰਨਵਾਦ ਗੁਲਾਬ।
ਧੰਨਵਾਦ।
ਕਿਵੇਂ ਬਾਈ ਜੀ?
ਠੀਕ ਹੈ ਵੀਰੇ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾਮ ਮਨਜੋਤ ਸਿੰਘ, ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਇਕਿਆਸੀ ਉਨੱਤੀ ਦੋ ਸੌ ਸੱਤ।
ਠੀਕ ਹੈ ਬਾਈ ਜੀ। ਇੱਕ ਕਰੂ ਟਰੈਕਟਰ ਲੈ ਕੇ ਆਏ?
ਹਾਂਜੀ ਵੀਰੇ।
ਠੀਕ ਹੈ। ਕਿੰਨੇ ਮਾਡਲ ਆ ਬਾਈ ਜੀ?
ਦੋ ਹਜ਼ਾਰ ਚਾਰ ਵੀਰੇ।
ਇਹ ਵੀ ਦੋ ਹਜ਼ਾਰ ਚਾਰ ਮਾਡਲ ਹੈਗਾ ਤੇ ਸਾਦੇ ਸਟੀਅਰਿੰਗ ਵਾਲਾ ਨਾ?
ਹਾਂ ਜੀ।
ਠੀਕ ਹੈ ਜੀ। ਤੇ ਸਾਰਾ ਓਰੀਜਨਲ ਆ ਬਾਈ?
ਓਰੀਜਨਲ ਹੈ ਵੀਰੇ।
ਠੀਕ ਹੈ, ਸਾਰਾ ਓਰੀਜਨਲ। ਤੇ ਇੰਜਨ ਗੇਅਰ ਦਾ ਜੀ?
ਇੰਜਨ ਵੀ ਗੇਅਰ ਦਾ ਓਕੇ ਵੀਰੇ।
ਠੀਕ ਹੈ ਜੀ। ਬਾਕੀ ਨਵੀਂ ਉਮਰ ਦਾ ਮੁੰਡਾ ਲਾ ਦਾਂਗਾ, ਪੂਰੇ ਵਾਇਆ ਹੋਊਗਾ ਨਾ ਦੱਬ ਕੇ।
ਜ਼ਿੰਮੇ ਜ਼ਿੰਮ- ਜ਼ਿੰਮੇਵਾਰੀ ਹੋ ਵੀਰੇ ਆਪਣੀ ਇੰਜਨ ਗੇਅਰ ਦੀ।
ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦੀ ਬਾਈ ਜੀ?
ਕਾਗਜ਼ ਪੱਤਰ ਬਈ, ਚੱਕ ਵਾਲੀ ਕਾਪੀ ਆਪਣੇ ਨਾਂ ਗਾ।
ਆਪਣੇ ਨਾਂ ਗਾ, ਚਿੱਪ ਵਾਲੀ ਕਾਪੀ ਹੈਗੀ।
ਹਾਂ ਹਾਂ ਜੀ।
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪੈਸੇ ਨੇ?
ਟਾਇਰ ਅੱਧੇ ਪਏ ਜੀ।
ਠੀਕ ਹੈ ਜੀ। ਫਰੰਟ ਅੱਧੇ ਪੈਣਗੇ ਤੇ ਬੈਕ ਟਾਇਰ ਹੈਗੇ ਬਾਈ ਜੀ ਪਚੱਤਰ ਅੱਸੀ ਪੈਸੇ ਮੰਗੋ।
ਹਾਂ ਜੀ। ਹਾਂ ਜੀ।
ਠੀਕ ਹੈ, ਸਾਰਾ ਓਰੀਜਨਲ ਹੀ ਹੈ ਬਾਈ ਜੀ?
ਹਾਂ ਜੀ, ਹਾਂ ਜੀ ਵੀਰੇ, ਓਰੀਜਨਲ ਹੈ ਸਾਰਾ।
ਠੀਕ ਹੈ ਜੀ। ਕਿੱਥੋਂ ਦਾ ਨੰਬਰ ਹੈ ਬਾਈ ਜੀ ਇਹ?
ਇਹਦਾ ਪੀਵੀ ਪੰਜਾਬ ਦਾ ਹੀ ਹੈ ਜੀ, ਪੀਵੀ ਸੱਤਰ ਹੈ ਜੀ, ਡੇਰਾ ਬੱਸੀ ਦਾ।
ਠੀਕ ਹੈ, ਠੀਕ ਹੈ ਜੀ। ਪੀਬੀ ਸੱਤਰ ਨੰਬਰ ਹੈਗਾ। ਤੇ ਕੀ ਡਿਮਾਂਡ ਕਰਦੇ ਨੇ ਜੀ?
ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਜੀ।
ਠੀਕ ਹੈ ਜੀ, ਦੋ ਲੱਖ ਪਚਵੰਜਾ ਹਜ਼ਾਰ, ਚਾਰ ਮਾਡਲ ਹੈਗਾ।
ਪਚਵੰਜਾ ਹਜ਼ਾਰ ਜੀ। ਹਾਂ ਜੀ।
ਤੇ ਸਾਡਾ ਸੜਾ ਦੀ ਗੱਲ ਕਰੀਏ ਬਾਈ ਜੀ?
ਸਾਡੇ ਖੜਾ ਜੀ, ਕੋਈ ਗੱਲ ਨਹੀਂ, ਮਾਣ ਤਾਣ ਕਰਾਂਗੇ ਆਪਾਂ ਮੌਕੇ ਤੇ।
ਠੀਕ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ। ਸਕਰੀਨ ਉੱਪਰ ਬਾਕੀ ਬਾਈ ਦਾ ਨੰਬਰ ਹੈਗਾ, ਕੰਟੈਕਟ ਕਰ ਲਿਓ। ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਵੀਰੇ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਆਪਣਾ ਨਾਮ ਸੁਖਜੀਤ ਸਿੰਘ ਹੈ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਉਨਾਸੀ ਅੱਠ ਸੌ ਬਾਹਠ ਜ਼ੀਰੋ ਇਕਤਾਲੀ ਬਾਰਾਂ ਜੀ।
ਠੀਕ ਹੈ ਬਾਈ ਜੀ। ਤੇ ਟਰਾਲੀ ਤੇ ਟਰੈਕਟਰ ਦੋਨੇ ਲੈ ਕੇ ਆਣਾ?
ਹਾਂ, ਇਹ ਦੋਹੇ ਚੀਜ਼ਾਂ ਨੇ ਬਈ।
ਠੀਕ ਹੈ ਜੀ। ਤੇ ਕਰੂ ਟਰਾਲੀ ਹੈ ਬਾਈ?
ਹਾਂ ਬਈ।
ਠੀਕ ਹੈ ਜੀ। ਤੇ ਕੀ ਵੇਟ ਕੀ ਹੈ ਬਾਈ ਜੀ ਇਹਦਾ?
ਵੇਟ ਹੋਣਾ ਵੀਰੇ ਦਾ ਉੱਨੀ ਤੋਂ ਵੀਹ ਕੁਇੰਟਲ ਦੇ ਲਵੇ।
ਠੀਕ ਹੈ ਜੀ। ਤੇ ਡਬਲ ਟਾਇਰਾਂ ਚ ਹੈਗੀ।
ਹਾਂ,
ਕਿੰਨੇ ਬਾਈ ਕਿੰਨੇ ਦੀ ਬਾਈ ਜੀ ਇਹ?
ਇਹ ਬਈ ਬਾਰਾਂ ਗਿਆਰਾਂ ਸਾਢੇ ਸੀ।
ਠੀਕ ਹੈ, ਬਾਰਾਂ ਸਾਢੇ ਛੇ ਦੀ।
ਹੂੰ।
ਠੀਕ ਹੈ ਬਾਈ ਜੀ। ਤੇ ਬਿਨਾਂ ਉਹਦੇ ਵਾਲੀ ਹੈਗੀ?
ਹਾਂ, ਬਿਨਾਂ ਜੈਕ ਤੋਂ ਜੀ।
ਠੀਕ ਹੈ ਜੀ, ਬਿਨਾਂ ਜੈਕ ਤੋਂ ਹੈਗੀ। ਤੇ ਕੋਈ ਦਾਗ ਵਗੈਰਾ ਤਾਂ ਨਹੀਂ ਹੈਗਾ ਬਾਈ ਗਲੀ ਵਾਲੀ?
ਕੋਈ ਨਹੀਂ ਜੀ, ਕੋਈ ਨਹੀਂ।
ਠੀਕ ਹੈ ਬਾਈ। ਬਾਕੀ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਹਾਂ, ਟਰਾਲੀ ਪੂਰੀ ਸਾਫ਼ ਹੈਗੀ।
ਤੇ ਕੀ ਡਿਮਾਂਡ ਕਰਦੇ ਬਾਈ ਜੀ ਇਹਦੀ?
ਡਿਮਾਂਡ ਇਹਦੀ ਇੱਕ ਪਚਾਨਵੇਂ ਹੈ ਜੀ, ਬਾਕੀ ਮਾਨਦਾਨ ਮੌਕੇ ਤੇ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜੀ। ਪਿੰਡ ਕਿਹੜਾ ਬਾਈ ਜੀ ਆਪਣਾ?
ਆਪਣਾ ਇੰਨਾ ਵੱਜ ਬਾਈ।
ਠੀਕ ਹੈ ਜੀ, ਇੰਨਾ ਬਾਜਵਾ ਪਿੰਡ ਆ ਬਾਈ ਦਾ। ਤੇ ਬਾਕੀ ਸਕਰੀਨ ਉੱਪਰ ਨੰਬਰ ਵੀ ਜ਼ਰੂਰ ਹੈਗਾ। ਤੇ ਕਿੱਥੋਂ ਦੀ ਬਣੀ ਹੈ ਬਾਈ ਜੀ ਇਹ?
ਇਹ ਧੂਰੀ ਬਿਲਗ ਵਾਲਿਆਂ ਦੀ ਬਣੀ ਪਈ ਧੂਰੀ ਤੋਂ।
ਠੀਕ ਹੈ ਜੀ, ਧੂਰੀ ਬਿਲਗ ਵਾਲਿਆਂ ਦੀ। ਠੀਕ ਹੈ ਬਾਈ ਜੀ, ਨਾਲ ਟਰੈਕਟਰ ਵੀ ਖੜਾ, ਉਹ ਵੀ ਦਿਖਾ ਦਿੰਦੇ ਆਪਾਂ। ਤੇ ਲੈ ਬਾਈ, ਪੀ ਬੀ ਉਨੱਤੀ ਨੰਬਰ ਦਾ ਟਰੈਕਟਰ ਹੈਗਾ ਸੋਨਾਲੀਕਾ। ਕਿੰਨੇ ਮਾਡਲ ਹੈ ਬਾਈ ਜੀ?
ਇਹ ਸੇਮ ਮਾਡਲ ਆ ਵੀਰੇ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪੈਸੇ ਪੈਣਗੇ ਬਾਈ?
ਟਾਇਰ ਸਾਹਮਣੇ ਨੇ ਬਸ ਸੱਠ ਕੁ ਤੋਂ ਪੰਜਾਹ ਕੁ ਹੋਣਗੇ ਪੈਸੇ ਜੀ।
ਠੀਕ ਹੈ ਜੀ, ਪੰਜਾਹ ਤੋਂ ਪਚਵੰਜਾ ਕੁ ਪੈਸੇ ਟਾਇਰ ਪਏ ਨੇ, ਸਾਦੇ ਸਟੀਅਰਿੰਗ ਵਾਲਾ।
ਹਾਂ, ਸਾਦੇ ਸਟੀਅਰਿੰਗ ਦਾ,
ਠੀਕ ਹੈ ਜੀ। ਤੇ ਫਰੰਟ ਰਹਿ ਗਏ ਬਾਈ ਜੀ ਪਚੱਤਰ ਅੱਸੀ ਪੈਸੇ।
ਆਲ ਓਰੀਜਨਲ ਵਾਲਾ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਠੀਕ ਹੈ ਜੀ, ਡਿਸਟ੍ਰੀਬਿਊਟਰ ਲੱਗਿਆ ਆਲ ਓਰੀਜਨਲ ਵਾਲਾ।
ਹਾਂ, ਦੂਜੇ ਨਾਮ ਆ।
ਤੇ ਦੂਜੇ ਨਾਮ ਆ। ਠੀਕ ਹੈ ਜੀ, ਦੂਜੇ ਨਾਮ ਆ। ਤੇ ਕੀ ਡਿਮਾਂਡ ਕਰਦੇ ਬਾਈ ਜੀ?
ਡਿਮਾਂਡ ਇਹਦੀ ਦੋ ਸੱਠ ਕਰੀ, ਦੋ ਹਜ਼ਾਰ ਛੇ ਮਾਡਲ ਆ, ਬਾਕੀ ਮਾਨਤਾਨ ਮੌਕੇ ਤੇ।
ਠੀਕ ਹੈ ਜੀ, ਠੀਕ ਹੈ ਜੀ, ਦੋ ਲੱਖ।
ਹਾਂ ਜੀ,
ਠੀਕ ਹੈ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਕਰੀ ਆ।
ਡਿਮਾਂਡ
ਤੇ ਸਾਈਡ ਗੇਅਰ, ਇਹ ਸਟਾਰਟਿੰਗ ਵਾਲਾ ਸਾਈਡ ਗੇਅਰ ਆ ਗਿਆ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ।